ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਆਪਾਂ ਖੜ੍ਹੇ ਆਂਗੇ ਡੇਅਰੀ ਫਾਰਮ ਦੇ ਵਿੱਚ। ਬਾਈ ਨੇ ਪੂਰੇ ਪ੍ਰੋਪਰ ਰਿਕਾਰਡ ਵਾਲੀ ਜਰਸੀ ਗਾਂ ਵੇਚਣੀ ਹੈਗੀ। ਇਹ ਤੋਂ ਪਹਿਲਾਂ ਤੁਹਾਨੂੰ ਮੈਂ ਫਾਰਮ ਵਿੱਚ ਨਿਗਾਹ ਮਰਵਾ ਦੇਣਾ। ਵੀਰ ਦੇ ਤਕਰੀਬਨ ਸੱਠ ਸੱਤਰ ਜਿਹੜੇ ਪਸ਼ੂ ਰੱਖੇ ਹੋਏ ਨੇਗੇ, ਦੇਖ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਹੈ, ਡਿਟੇਲ ਪੂਰੀ ਲੈਣੀ ਹੈ, ਫਿਰ ਜਿਹੜਾ ਬਾਈ ਨਾਲ ਤੁਸੀਂ ਸੰਪਰਕ ਕਰਨਾ ਹੈਗਾ, ਹਨਾ। ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਤੇ ਐਡਰੈਸ ਬੋਲ ਦਈਏ।
ਨਾਮ ਜੀ ਮੇਰਾ ਗੁਰਜੰਟ ਜੀ, ਪਿੰਡ ਮੌੜ ਮਕਸੂਦਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਤਹਿਸੀਲ ਤਪਾ।
ਹਾਂਜੀ।
ਜਦੋਂ ਤਪੇ ਤੋਂ ਭਦੌੜ ਨੂੰ ਜਾਵਾਂਗੇ, ਰਸਤੇ 'ਚ ਰਾਈਏ ਦੇ ਨੇੜੇ ਪਿੰਡ ਮੌੜ ਮਕਸੂਦਾ ਆ ਗਿਆ। ਤੇ ਮੋਬਾਈਲ ਨੰਬਰ ਬਾਈ ਕਿੰਨਾ ਹੈ?
ਬਾਹਠ ਤਿੰਨ ਨੜਿਨਵੇਂ ਬਈ ਤਰੇਹਠ ਚਾਰ ਚੌਂਹਠ।
ਕਿੰਨੇ ਕੁ ਪਸ਼ੂ ਰੱਖੇ ਆਪਣੇ ਟੋਟਲ?
ਹੁਣ ਸੱਠ ਪੈਂਹਠ ਹੋ ਗਏ ਵੀਰੇ।
ਕਿੰਨੇ ਕੁ ਸਮੇਂ ਤੋਂ ਕਰ ਰਹੇ ਫਾਰਮ ਦਾ ਕੰਮ ਆਪਾਂ?
ਆਪਾਂ ਹੋ ਗਏ ਸੱਤ ਅੱਠ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ ਹੋ ਗਏ। ਠੀਕ ਹੈ, ਠੀਕ ਹੈ। ਵਧੀਆ ਚੱਲ ਰਿਹਾ ਜੀ ਕੰਮ ਸੈੱਟ?
ਪੂਰਾ ਬਾਈ, ਪੂਰਾ ਵਧੀਆ।
ਠੀਕ ਹੈ। ਇਹ ਆਪਾਂ ਜਰਸੀ ਬੈਡ ਸੇਲ ਕਰਨੀ ਆ।
ਹਾਂ ਬਾਈ।
ਤੇ ਜੇ ਆਪਾਂ ਗੱਲ ਕਰੀਏ ਹੁਣ ਕਿਹੜਾ ਸੂਆ ਸੂੰਦੀ ਇਹ?
ਇਹ ਤੀਜਾ ਬਾਈ।
ਤੀਜਾ ਸੂਆ ਸੂੰਦੀ ਤੇ ਸੂਣ ਦੇ ਕਹਿ ਦਿਨ ਬਾਕੀ ਪਏ ਹੈਗੇ?
ਸੂਣ ਦੇ ਬਾਕੀ ਚੌਦਾਂ ਦਿਨ ਬਾਕੀ ਰਹਿ ਗਈ ਜੀ।
ਚੌਦਾਂ ਕੁ ਦਿਨ ਬਾਕੀ ਪਏ। ਅੱਜ ਆਪਾਂ ਲਗਭਗ ਮੰਨ ਕੇ ਵੀ ਸਤਾਈ ਅਠਾਈ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਹਜੇ ਬਾਰਾਂ ਤਰੀਕ ਤੱਕ ਨੌਵੇਂ ਮਹੀਨੇ ਦੇ ਦਿਨ ਪੂਰੇ ਕਰੂ ਨਾ।
ਹਾਂਜੀ ਹਾਂਜੀ।
ਤੇ ਕੀ ਰਿਕਾਰਡ ਆ, ਦੁੱਧ ਕਿੰਨਾ, ਆਪ ਕਿਹੜੇ ਸੀਮਨ ਦੀ ਆ?
ਆਪ ਇਹ ਜੀ ਟਸਨ ਦੀ ਆ ਜੀ।
ਹਾਂ, ਟਾਈਸਨ ਦੀ।
ਹਾਂ, ਟਾਈਸਨ ਦੀ ਜੀ।
ਹੂੰ।
ਤੇ ਦੁੱਧ ਨੇ ਇਕੱਤੀ ਬੱਤੀ ਕਿਲੋ ਪਾਇਆ ਜੀ।
ਇਕੱਤੀ ਬੱਤੀ ਦੂਜੇ ਸੂਏ ਵਿੱਚ।
ਹਾਂ।
ਠੀਕ ਹੈ। ਤੇ ਕਿਹੜਾ ਸੀਮਨ ਲੱਗਿਆ ਹੁਣ?
ਹੁਣ ਬਿਗ ਸੌਟ ਲੱਗਿਆ ਜੀ।
ਸੈਕਸਡ ਆ ਜਾਂ ਨੌਨ ਸੈਕਸਡ ਆ?
ਇਹ ਨੌਨ ਜੀ।
ਨੌਨ ਸੈਕਸਡ ਲੱਗਿਆ ਵਾ।
ਹਾਂ।
ਠੀਕ ਹੈ, ਠੀਕ ਹੈ। ਤੇ ਲੈ ਵੀ ਤੋਰ ਕੇ ਦਿਖਾ ਫਿਰ ਬੈਠ ਹੁਣ ਪੰਦਰਾਂ ਵਾਲੀ ਦਿਖਾਈਏ। ਤੀਜਾ ਸੂਆ,
ਬਾਕੀ ਇਹਨੇ ਬੱਸੀਆਂ ਦਿੱਤੀਆਂ ਗਈਆਂ ਪਹਿਲਾਂ ਵੀ। ਹਾਂ।
ਪਹਿਲਾ ਸੂਆ ਵੀ ਦੂਜਾ ਸੂਆ ਵੀ। ਠੀਕ ਆ, ਤਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹੈਗੇ। ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਚੰਗੇ ਬੱਚੇ, ਥੋੜਾ ਧਲਿਆਰਾ ਦੀ ਜ਼ਰੂਰ ਆਉ ਮੈਨੂੰ, ਕਿਉਂਕਿ ਤੁਹਾਨੂੰ ਪਤਾ ਫਾਰਮ ਵਾਲੀ ਬੈੜ ਦੇ ਇੱਕ ਧਲਿਆਰਾ ਪਾਇਆ ਨਹੀਂ ਹੁੰਦਾਗਾ।
ਆ ਤੇ
ਅੱਜ ਤੋਰਨ ਦੇ ਵਾਸਤੇ ਥੋੜਾ ਬਾਹਰ ਕੱਢੀਏ ਬੈੜ।
ਆ ਜਾ, ਆ ਜਾ।
ਅੱਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਗਲਤ ਫੜ ਕੇ ਤੋਰ ਲੈ ਜੰਟਰ ਨਾ, ਜਾਂ ਨਹੀਂ ਧਲਿਆਰੇ ਵਾਲੇ ਔਲ ਜੀ ਕਰਦੀ ਆ।
ਹੂੰ ਹੂੰ ਦੇਖ ਲੈਂਦੇ ਹਾਂ।
ਹਾਂ, ਇੱਥੇ ਫੜ ਕੇ ਤੋਰ ਲਈ ਹੱਕ ਦੇ ਪਿੱਛੇ ਨੂੰ। ਹੂੰ, ਇੱਥੋਂ ਤੁਹਾਨੂੰ ਤੋਰ ਕੇ ਦਿਖਾਉਣਾ ਬੈੜ। ਹੂੰ, ਹੁਣ ਤੁਰੀ ਸਿੱਧੀ।
ਆ ਜਾ।
ਹਜੇ ਚੌਦਾਂ ਪੰਦਰਾਂ ਦਿਨ ਬਾਕੀ ਸੂਣ ਦੇ ਬਾਕੀ ਪਏ ਨੇਗੇ। ਤੇ ਬਾਕੀ ਤੁਹਾਨੂੰ ਨੇੜੇ ਹੋ ਕੇ ਅੱਡਰ ਦੀ ਕੁਆਲਿਟੀ ਮੈਂ ਚੈੱਕ ਕਰਾ ਦੇਣਾ। ਮਸ਼ੀਨੀ ਥਣ ਲੱਗਿਆ ਵਾ ਬੈੜ ਨੂੰ। ਤੇ ਦੁੱਧ ਬਾਈ ਕਹਿੰਦਾ ਇਕੱਤੀ ਬੱਤੀ ਕਿਲੋ ਦੁੱਧ ਆਰਾਮ ਨਾਲ ਪਾ ਦਿੰਦੀ ਹੈ ਨਾ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਕੀ ਅੱਡਰ ਦੀ ਕੁਆਲਿਟੀ ਸਾਰੀ ਚੰਗੇ ਢਾਂਚੇ ਦੀ ਹੈਗੀ। ਬੇਲ ਲੰਬਾਈ ਉਚਾਈ ਕਾਫੀ ਵਧੀਆ ਬੈੜ ਦੀ। ਗਰੰਟ ਫਿਰ ਰੇਟ ਵੀਰੇ ਆਪਾਂ ਤਾਂ ਕਿੰਨਾ ਕਰਨਾਗਾ?
ਰੇਟ ਬਾਈ ਫੋਨ ਤੇ।
ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਜੀ ਬੈੜ ਦੇ ਹਿਸਾਬ ਨਾਲ।
ਹਾਂ ਬਾਈ। ਹਾਂ ਬਾਈ, ਆਪਾਂ ਤਾਂ ਦੇਖ, ਆਪਾਂ ਕਿਹੜਾ ਕੋਈ ਉਹ ਕਰਦੇ, ਆਪਾਂ ਤਾਂ ਕੋਈ ਕਾਰੋਬਾਰੀ ਬੰਦੇ ਨਹੀਂ, ਆਪਾਂ ਤਾਂ ਆਪਦੇ ਫਾਰਮ ਚੋਂ ਵੇਚਣੀ ਆ, ਪਸ਼ੂ ਜ਼ਿਆਦੇ ਹੋਈ ਜਾਂਦੇ ਆ।
ਹਾਂ। ਹੂੰ ਹੂੰ ਠੀਕ ਹੈ, ਰੁਕੀ ਤੇ ਅੱਜ ਤੋਂ ਤੁਹਾਨੂੰ ਥਣਾਂ ਦਾ ਨਾ ਗੈਪ ਦਿਖਾ ਦਿੰਦੇ ਹੈਗੇ। ਗੈਪ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਹੈਗਾ। ਇੱਧਰ ਤੁਹਾਨੂੰ ਵਹਿਣੀ ਸਾਈਡ ਤੋਂ ਥਣਾਂ ਦੀ ਜਿਹੜੀ ਬਣਤਰ ਹੈ ਉਹ ਦਿਖਾ, ਗੈਪ ਦਾ ਪੂਰਾ ਗਿੱਠ ਦਾ ਪਿਆ ਹੈਗਾ। ਹਜੇ ਮੰਨ ਕੇ ਚੌਦਾਂ ਦਿਨ ਸੂਣ ਦੇ ਪੈ ਗਏ, ਜਦੋਂ ਸੂ ਕੇ ਪਸਮਾ ਕਰੂ ਥਣ ਵਧੀਆ ਕੱਢ ਜੂ ਕਰਮ ਵਾਲੀ ਤੇ ਚੰਗੀ ਆ। ਤੇ ਜੰਟ ਵੀਰੇ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਦੀ।
ਬਾਹਠ ਤਿੰਨ ਤਿੰਨ ਨੜਿਨਵੇਂ ਜੀ, ਤਰੇਹਠ ਚਾਰ ਚੌਂਹਠ ਜੀ।
ਹਾਂਜੀ, ਠੀਕ ਹੈ। ਇਹ ਬਾਈ ਦਾ ਸੰਪਰਕ ਨੰਬਰ ਆ, ਸੋ ਜਿਹੜਾ ਭਰਾ ਖਰੀਦੂਗਾ ਬਾਈ ਦੇ ਇੱਥੇ ਪਿੰਡ ਆ ਕੇ ਤਸੱਲੀ ਕਰਕੇ ਬੈਠ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।